ਸੰਗਤ ਜੀ, ਸਾਡੇ ਕੋਲੇ ਪੌਣੇ ਕੁ 2 ਕੁ ਮਹੀਨਿਆਂ ਤੋਂ ਸਾਡੇ ਕੋਲੇ ਆ ਵੀਰ। ਇਹਦੇ ਸਿਰ 'ਚ ਨਾ ਜ਼ਖਮ ਹੋ ਗਿਆ ਸੀ, ਕੀੜੇ ਪੈ ਗਏ ਸੀ ਪਿੱਛੇ, ਇੰਨਾ ਕੁ ਸੀਗਾ ਹੋਲ। ਤੇ ਹੁਣ ਠੀਕ ਆ, ਤੰਦਰੁਸਤ। ਅੱਜ ਪਿੰਡ ਵਾਲੇ ਵੀਰ ਲੈਣ ਆਏ ਨੇ, ਘਰੇ ਭੇਜ ਰਹੇ ਆ। ਰੌਣਕੀ ਬਹੁਤ ਸੀ, ਮਤਲਬ ਮੇਰੇ ਨਾਲ ਤਾਂ ਨਹੀਂ ਓਨਾ ਸਮਾਂ ਇਹਨੂੰ ਮਿਲ ਸਕਿਆ, ਪਰ ਜਦੋਂ ਮੈਨੂੰ ਸੇਵਾਦਾਰ ਦੱਸਦੇ ਤੇ ਕਹਿੰਦੇ ਰੌਣਕੀ ਬਹੁਤ ਆ ਜੀ ਬੰਦਾ। ਮਤਲਬ ਇਹਨੇ ਹੁਣ ਤੁਹਾਡੇ ਤੋਂ ਆਹ ਵੀਡੀਓ ਤੋਂ ਪਹਿਲਾਂ ਵੀ ਇੱਕ ਹੋਰ ਸੁਣਾਈ ਹੈ ਇਹਨੇ ਗੱਲ ਜੀਤ ਬਾਪੂ ਦੇ, ਮਤਲਬ ਉਹ ਜਿਹੜੀ, ਮਤਲਬ ਬਹੁਤ ਰੌਣਕੀ। ਵੀਰੇ, ਹੁਣ ਇਹ ਬੰਦੇ ਦੀ ਅਸਲ ਨਾ ਇਹ ਕਾਰਨ ਕੀ ਹੋਇਆ, ਇਹ ਸ਼ਰਾਬ ਕਰਕੇ ਇਹਦੀ ਪ੍ਰੋਬਲਮ ਆਈ ਹੈ। ਸ਼ਰਾਬ ਕਰਕੇ ਡਿੱਗ ਗਿਆ, ਸਿਰ 'ਚ ਸੱਟ ਲੱਗੀ, ਉਹ ਇਲਾਜ ਨਹੀਂ ਕਰਾ ਸਕਿਆ ਤੇ ਸਿਰ ਦੇ ਵਿੱਚ ਜਿਹੜੇ ਕੀੜੇ ਪੈ ਗਏ ਸੀ ਬੈਕ ਸਾਈਡ ਤੇ। ਬੋੜਾਵਾਲ ਪਿੰਡ ਆ ਜੀ, ਮਾਨਸੇ ਤੋਂ ਲੈਣ ਆਏ ਨੇ ਵੀਰ ਹੋਣੀ ਨਾਲ ਪਿੰਡ ਵਾਸੀ। ਹੋਰ ਕੋਈ ਗੱਲ, ਕੋਈ ਇੱਥੇ ਦੀ ਯਾਦਗਾਰ ਕੋਈ ਤੁਸੀਂ ਸੁਣਾਉਣੀ ਚਾਹੁੰਦੇ ਹੋਵੋ ਗੱਲ?
ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਜੀ, ਪ੍ਰਮਾਤਮਾ ਇਸ ਸੰਸਥਾ ਨੂੰ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਜਿੱਥੇ ਕਿ ਇੱਕ ਬੇਸਹਾਰਾ ਮੰਨ ਕੇ ਚੱਲੋ, ਜਿਨ੍ਹਾਂ ਦਾ ਕੋਈ ਸਾਹਮਣਾ ਕਰਨ ਵਾਲਾ ਨਹੀਂ, ਉਹਨਾਂ ਨੂੰ ਪਨਾਹ ਮਿਲਦੀ ਆ, ਉਹਨਾਂ ਦੀ ਹੈਲਪ ਹੁੰਦੀ ਆ, ਵਧੀਆ ਖਿਆਲ ਰੱਖਿਆ ਜਾਂਦਾ ਜੀ। ਲੀੜੇ ਕੱਪੜੇ ਤੋਂ ਲਾ, ਰੋਟੀ ਟੁੱਕ ਤੋਂ, ਫਲ ਫਰੂਟ ਤੋਂ, ਇੰਨਾ ਕੋਈ ਵੀ ਇਨਸਾਨ ਆਪਦੇ ਘਰੇ ਨਹੀਂ ਖਾ ਸਕਦਾ ਜੀ, ਜਿੰਨਾ ਉਰੇ ਖਾਣ ਨੂੰ ਮਿਲ ਰਿਹਾ। ਜੇ ਹੁਣ ਖਾ ਪੀ ਕੇ ਵੀ ਕੰਮ ਦਾ ਡੱਕਾ ਨਾ ਤੋੜਨਾ ਹੋਵੇ, ਫਿਰ ਤਾਂ ਉਹ ਤਾਂ ਮਾੜੀ ਗੱਲ ਆ ਜੀ।
ਸੇਵਾ ਕਿੰਨੀ ਕਰਦੇ ਤੇ?
ਸੇਵਾ ਬਸ ਜਿੰਨਾ ਕੁ ਸਰੀਰ ਝੱਲ ਝੱਲਦਾ ਜੀ। ਵਿੱਚ ਤਾਂ ਵੈਸੇ ਇੱਥੇ ਦੂਜੇ ਪਏ ਨੇ, ਉਹ ਚਰਸਈ ਯਾਰ ਕਿਸਕੇ ਦਮ ਲਗਾਏ ਖਿਸਕੇ। ਅੰਨ।
ਇਹ ਕਿਹੜੇ ਨੇ?
ਉਹ ਫਿਰ ਅੰਨ ਪੇਲ ਕੇ ਮੰਜੇ ਤੇ ਪੈਣ ਵਾਲੇ ਜੀ।
ਐਂ ਛੱਡਦਾ ਜੀ ਗੱਲਾਂ ਇਹ।
ਨਹੀਂ, ਇਹ ਛੱਡਣ ਵਾਲੀ ਗੱਲ ਨਹੀਂ ਜੀ। ਬੁਰਕੀ ਦਾ ਬੇਲਚਾ ਬਣਾ ਕੇ ਛੇ ਰੋਟੀਆਂ ਖਾ ਕੇ ਮੰਜੇ ਤੇ, ਜਦੋਂ ਕੰਮ ਨੂੰ ਕਹਦੇ ਫੇਰ ਮੂੰਹ ਇੱਧਰ।
ਬਾਈ ਹੁਣੀ ਵੀ ਇੱਧਰ ਹੱਸ ਰਹੇ ਨੇ। ਅੱਛਾ।
ਹਾਂ, ਬਸ ਹੁਣ ਮੰਨ ਕੇ ਚਲੋ ਜੀ, ਸਵੇਰੇ ਜਦੋਂ ਚਾਹ ਪੀਂਦੇ ਆ, ਨਾਲ ਰਸ ਲਾ ਲਓ ਜਾਂ ਕੋਈ ਵੀ ਚੀਜ਼ ਲਾ ਲਓ, ਵੰਡਦੇ ਹਾਂ ਆਪਾਂ, ਠੀਕ, ਉਦੋਂ ਤਾਂ ਡਬਲ ਹੱਥ ਕਰ ਲੈਣਾ। ਜੇ ਕਹਿ ਦੇਣਾ ਵੀ ਯਾਰ ਆਹ ਦੋ ਗਲਾਸ ਧੋਣ ਵਾਲੇ ਨੇ, ਪਰ ਦਵਾਈ ਲੈਣਾ ਯਾਰ ਬਾਈ ਮੈਂ ਤਾਂ, ਨਾਲੇ ਉਸ ਵੇਲੇ ਕੋਈ ਦਵਾਈ ਦਾ ਟਾਈਮ ਨਹੀਂ ਹੁੰਦਾ ਜੀ।
ਬਿਲਕੁਲ, ਬਿਲਕੁਲ। ਤੁਸੀਂ ਮੈਨੂੰ ਇਹ ਦੱਸੋ, ਜਿਹੜੀ ਆਹ ਹਾਸੀ ਮਜ਼ਾਕ ਜਿਹਨੇ ਜੀਤ ਬਾਪੂ ਵਾਲੀ ਨਾਲ, ਜੀਤ ਬਾਪੂ ਨਾਲ ਟਾਈ ਪੈਂਦੀ ਸੀ ਤੁਹਾਡੀ?
ਨਹੀਂ, ਮੈਂ ਆਥਣੇ ਕਮਰੇ 'ਚ ਮੇਰੇ ਨਾਲ ਹੁੰਦੇ ਜੀ, ਪਾਣੀ ਧਾਣੀ ਦੇ ਦਿੰਦੇ ਸੀਗੇ, ਤਾਂ ਵੀ ਮੰਨ ਲੈ ਪਾਸਾ ਪੂਸਾ ਦਬਾ ਦਿੰਦੇ, ਜਾਂ ਜਦੋਂ ਬਾਥਰੂਮ ਕਰ ਦਿੰਦੇ ਤਾਂ ਕੱਪੜਾ ਕੁੱਪੜਾ ਬਦਲ ਦਿੰਦੇ ਸੀ।
ਉਹ ਜਿਹੜਾ ਇੱਕ ਕਰਮਜੀਤ ਬੈਠਾ ਮੰਜੇ ਤੇ, ਉਹਨੇ ਗਾਲਾਂ ਗੂਲਾਂ ਤਾਂ ਨਹੀਂ ਕੱਢੀਆਂ ਤੁਹਾਨੂੰ?
ਉਹ ਤਾਂ ਹੈ ਹੀ ਇਹੋ ਜਿਹਾ ਜੀ।
ਹੈਨਾ, ਉਹ ਬਹੁਤ ਗਾਲਾਂ ਕੱਢਦਾ ਜੀ ਵੀਰੇ, ਮਾਂ ਦੀਆਂ ਗਾਲਾਂ, ਭੈਣ ਦੀਆਂ ਗਾਲਾਂ। ਉਰੇ ਨੂੰ ਆ ਜਾਓ ਵੀਰੇ। ਮਤਲਬ ਬਹੁਤ ਕੱਢਦਾ ਜੀ ਉਹ। ਚਲੋ ਚੱਲ ਰੱਬ ਦਾ ਜੀ ਆ, ਪਰ ਉਹ ਮਤਲਬ ਮੈਂ ਸੇਵਾਦਾਰਾਂ ਨੂੰ ਪੱਕੇ ਮੰਨਦਾ, ਇਕੱਲਾ ਮੈਨੂੰ ਨਹੀਂ ਗਾਲ ਕੱਢਦਾ ਉਹ, ਅਦਰਵਾਈਜ਼ ਜਿਹੜਾ ਸਾਰਿਆਂ ਨੂੰ ਗਾਲ ਕੱਢਦਾ ਜੀ, ਮਤਲਬ ਇਕੱਲਾ ਮੈਨੂੰ ਛੱਡ ਕੇ ਜਿੰਨੇ ਵੀ ਬੰਦੇ ਨੇ ਸਾਰਿਆਂ ਨੂੰ, ਮਾਂ ਤੋਂ ਲੈ ਕੇ ਭੈਣ ਤੱਕ ਵੀ ਬੋਲ ਦਿੰਦਾ ਗਲਤ, ਪਰ ਫਿਰ ਵੀ ਉਹਦੇ ਤੇ ਸਾਰਿਆਂ ਨੂੰ ਪਿਆਰ ਹੀ ਆਉਂਦਾ। ਮੈਂ ਤਾਂ ਤੈਨੂੰ ਪੁੱਛਿਆ, ਉਹਨੇ ਤਾਂ ਨਹੀਂ ਕੁਝ ਕਿਹਾ ਵੀਰੇ?
ਨਾ ਜੀ।
ਉਹਦੇ ਵੀ ਸੰਗਲ ਲੱਗਿਆ ਵਾ ਸੀ ਕਈ ਸਾਲ।
ਬਲਕਿ ਜਦੋਂ ਹੁਣ ਮੰਨ ਲਓ ਸਵੇਰੇ ਬਾਈ ਜਿੰਦਰ ਚਾਹ ਲੈ, ਜੈਲੀ ਬਾਈ ਚਾਹ ਲੈ ਕੇ ਆ ਜਾਂਦਾ, ਵੀ ਯਾਰ ਪੁੱਤ ਚਾਹ ਲਿਆ ਕੇ ਦੇ, ਆਪ ਮੈਂ ਬਾਅਦ ਚ ਪੀਣੀ, ਪਹਿਲਾਂ ਚਾਹ ਫੜਾ ਕੇ ਆਉਂਦਾ ਵੀ। ਚੱਲ ਕੋਈ ਗੱਲ ਨਹੀਂ।
ਕੋਈ ਹੋਰ ਹਾਸੀ ਮਜ਼ਾਕ ਵਾਲੀ ਗੱਲ ਕੋਈ? ਪ੍ਰਦੀਪ ਆ ਜਾ ਵੀਰੇ, ਕੋਈ ਹੋਰ ਗੱਲ ਸੁਣਾਉਣੀ ਹੋਵੇ ਸੁਣਾ ਦਿਓ, ਕੋਈ ਯਾਦਗਾਰ।
ਯਾਦਗਾਰ ਤਾਂ ਜੀ ਹਲੇ ਉਹਨਾਂ ਦਾ ਐਡਾ ਉਹ ਨਹੀਂ ਨਾ ਕਿਉਂ।
ਹੁਣ ਪਹਿਲਾਂ ਦੱਸ ਜਾ ਕੇ ਵੀਰੇ, ਸ਼ਰਾਬ ਕਿੰਨੀ ਅੱਜ ਹੀ ਪੀਣੀ ਹੈ, ਕੱਲ ਨੂੰ ਪੀਣੀ ਹੈ? ਸੱਚ ਸੱਚ ਦੱਸੀ ਚੰਗਾ, ਸੱਚੀ ਸੱਚੀ।
ਸਹੀ ਪੁੱਛਦੇ ਹੋ ਜੀ?
ਹਾਂਜੀ।
ਹਲੇ ਕੋਈ ਇਰਾਦਾ ਨਹੀਂ ਜੀ ਪੱਕਾ।
ਵੀਰੇ ਦੱਸਿਓ ਤੁਸੀਂ ਚੰਗਾ।
ਮੈਂ ਕਹਿੰਦਾ ਪੰਜਾਂ ਦੇ ਨੰਬਰ ਲੈ ਲਓ ਜੀ, ਅੱਵਲ ਤਾਂ ਮੈਂ ਆਪ ਹੀ ਕਰ ਦੂੰ, ਮੇਰੇ ਨੰਬਰ ਤੁਹਾਡਾ ਮੂੰਹ ਜ਼ਬਾਨੀ ਯਾਦ ਆ ਜੀ।
ਕਿਹੜਾ ਕਿਹੜਾ ਨੰਬਰ ਹੈ ਮੇਰਾ?
7307000085 ਜੀ।
ਪ੍ਰਦੀਪ ਭਾਈ, ਬੰਦਾ ਕਿਵੇਂ ਆ, ਰੌਣਕੀ ਆ?
ਹਾਂਜੀ।
ਹੈ?
ਹਾਂਜੀ।
ਇਹਨੇ ਕੋਈ ਸੁਣਾਈ ਗੱਲ ਕੋਈ ਹਾਸੀ ਮਜ਼ਾਕ ਵਾਲੀ ਤੈਨੂੰ?
ਨਹੀਂ, ਸਾਡਾ ਦੋਨਾਂ ਦਾ ਵਧੀਆ ਸਿੱਕਾ ਚੱਲਦਾ ਸੀ ਜੀ।
ਨਹੀਂ, ਝਾੜੂ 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 ਲਵਾ ਦਿੰਦਾ ਜੀ ਮੇਰੇ।
ਵੀ ਮੰਨ ਕੇ ਚੱਲੋ ਇਹ ਜਦੋਂ ਉਧਰਲੀ ਸੰਸਥਾ 'ਚ ਵਗ ਗਏ ਸੀ ਜੀ, ਇਹ ਉਧਰਲੇ ਉਸ 'ਚ ਜਗ੍ਹਾ, ਹਾਂ ਹਸਪੀਟਲ।
ਹਸਪੀਟਲ 'ਚ? ਇਹ ਹਸਪੀਟਲ ਭੇਜਿਆ ਵਾ ਤੀ?
ਹਾਂ, ਉਦੋਂ ਫਿਰ ਉਦੋਂ ਬਾਅਦ ਮੈਂ ਸਾਂਭਿਆ ਇਹਦੇ ਵਾਲਾ ਕੰਮ ਜੀ, ਝਾੜੂ ਝੂੜੂ ਮੈਂ ਆਪੇ ਕਰਦਾ। ਇਹਦਾ ਬਾਪੂ ਹੋਰੀ ਤਾਂ ਕਹਿੰਦੇ ਤੜਕੇ ਸੁਨੇਹਾ, ਉਹਨਾਂ ਚਿਰ ਫਿਰ ਅੱਚ ਵੀ ਲੱਗ ਜਾਂਦੀ ਜੀ, ਪਿਆ ਨਹੀਂ ਜਾਂਦਾ। ਕਿਉਂ ਕਿੱਥੇ ਤਾਂ ਮੰਨ ਕੇ ਚੱਲੋ 5-6 ਵਜੇ ਤਾਂ ਆਮ ਹੀ।
ਠੀਕ। ਉਹ ਇੱਕ ਵੀਰ ਨੇ ਜਿਹੜਾ, ਕਿਹੜਾ ਕੀ ਨਾਂ ਇਹਦਾ, ਜਿਹੜਾ ਗੇਟ 'ਚ ਖੜਾ ਪ੍ਰਦੀਪ, ਇਹਨੇ ਕੇਲੇ ਵੱਧ ਖਾ ਲਏ, ਸਰੀਰ ਖਰਾਬ ਹੋ ਗਿਆ, ਹੁਣ ਤੇ ਦਰਦ ਹੋਈ ਗਿਆ ਢਿੱਡ 'ਚ। 14 ਕੇਲੇ ਖਾ ਗਿਆ ਵੀਰੇ। ਹੋਰ ਕੇਲੇ ਇਹਨੂੰ ਬਾਹਲੇ ਪਸੰਦ ਨੇ, ਉਹ ਚੱਕੀ ਗਿਆ, ਗੌਰ ਕਰੀ ਨਹੀਂ ਕਿਸੇ ਸੇਵਾਦਾਰ ਨੇ, ਰੋਕਿਆ ਹੈ ਨਹੀਂ, ਜਿਹੜਾ ਆ ਗਿਆ ਦੋ ਦੋ ਕੇਲੇ ਸਿੱਟੀ ਗਿਆ ਜੀ, ਉਹਦੇ ਹੁਣ ਦਰਦ ਹੋਈ ਗਿਆ ਢਿੱਡ 'ਚ ਕੱਲ।
ਇਹ ਐਂ ਆ ਜੀ, ਬੱਕਰੀ ਨੂੰ ਕਿੱਕਰ ਦਾ ਲੁੰਗ, ਬੇਸਬਰੇ ਬੰਦੇ ਨੂੰ ਕੇਲੇ ਲੈ ਕੇ ਬਹਿ ਜਾਂਦੇ ਨੇ। ਹੈਂ, ਇਹ ਬੇਸਬਰਾ ਸੀਗਾ, ਖਾਈ ਗਿਆ, ਤੰਗ ਹੋਣਾ ਹੀ ਆ।
ਮਾੜਾ ਜਿਹਾ ਬੁਲਾਈ ਬੁਲਾਈ ਬੁਲਾਈ, ਆ ਜਿਹੜਾ ਗੇਟ 'ਚ ਖੜਾ ਵੀਰਾ ਤੇ।
ਨਹੀਂ ਆ ਦਾਰਿਆ ਉਰੇ ਆਈ।
ਅੱਛਾ, ਐਂ ਉਰੇ ਦੀਆਂ ਰੌਣਕਾਂ ਨੇ ਨਾ ਜਿਹੜੀਆਂ ਜੀ, ਜਦੋਂ ਬੰਦੇ ਠੀਕ ਹੋ ਜਾਂਦੇ ਨੇ ਫਿਰ ਐਂ ਕੋਈ ਗੱਲਾਂ, ਉਹ ਮਤਲਬ ਆਨੰਦ ਹੀ ਵੱਖਰਾ ਜ਼ਿੰਦਗੀ ਦਾ। ਮਤਲਬ ਸਾਨੂੰ ਸੱਚ ਜਾਣਿਓ, ਇਹਨਾਂ ਨੂੰ ਐਦਾਂ ਹੱਸਦੇ ਵਸਦੇ ਦੇਖ ਕੇ ਨਾ ਜੀ ਰੂਹ ਨੂੰ ਵੀ ਸਕੂਨ ਮਿਲਦਾ ਵੀ ਜਿਹੜੇ ਬੰਦਿਆਂ ਨੂੰ ਆਪਾਂ ਬੁਰੇ ਹਾਲਾਤਾਂ 'ਚ ਦੇਖਿਆ ਹੋਵੇ ਜਾਂ ਜਿਹਦੇ ਜ਼ਖਮ ਦੇਖਿਆ ਹੋਵੇ, ਉਹ ਹੱਸਦਾ ਵਸਦਾ ਜਾਵੇ, ਬਸ ਤੁਸੀਂ ਸਮਝ ਲਓ ਸੇਵਾ ਸਫਲ ਆ। ਇਹ ਵੀ ਬੰਦਾ ਰੌਣਕ। ਉਹ ਨਾ ਵੀਰੇ, ਐਡਾ ਬੜਾ ਬਾਬਾ ਨਹੀਂ ਹੈਗਾ ਮੈਂ। ਉਹ ਕਹਿੰਦੇ ਤੁਸੀਂ ਕੇਲੇ ਇੱਕ ਦਿਨ ਵੱਧ ਖਾ ਕੇ ਢਿੱਡ 'ਚ ਦਰਦ ਹੁੰਦਾ ਸੀ ਨਾ, ਕੀ ਚੱਕਰ ਪੈ ਗਿਆ ਸੀ?
ਹਾਂ ਹਾਂਜੀ, ਮੈਂ ਇੱਕ ਕੇਲੇ ਖਾਧਾ ਸੀ ਜਾਂ ਸੇਬ ਖਾਧਾ ਸੀ, ਅੱਜ ਦੀ ਗੱਲ ਹੀ ਫਿਰ
ਉਹ ਚੂਹੇ।
ਨਹੀਂ, ਡੇਢ ਦਾ ਇਹ ਸੱਚਾ ਹੈ ਜੀ,
ਦਰਦ ਹੋਣ ਲੱਗ ਗਿਆ ਜੀ।
ਨਹੀਂ ਨਹੀਂ, ਕੇਲੇ ਤਾਂ ਜੀ ਇਹ 10 ਤੋਂ ਪਲੱਸ ਖਾ ਗਿਆ ਉਦਣ।
ਨਹੀਂ ਨਹੀਂ,
ਸੱਚਾ ਹੈ ਜੀ। ਡੇਢ ਦਰਜਨ ਚੋਂ ਕੇਲੇ ਇੱਕ ਛੱਡਿਆ।
ਹਾਂ ਹਾਂ, ਖਾਧਾ ਖਾਧਾ ਜ਼ਰੂਰ ਸੀਗਾ ਜੀ, ਮੈਂ ਇੱਕ ਸੇਬ ਖਾ ਲਿਆ ਨਾਲ ਉਹਦੇ ਨਾਲ,
ਡੇਢ ਦਰਜਨ ਚੋਂ
ਹੈ
ਉਹਦੇ ਨਾਲ ਜੀ।
ਕੇਲੇ ਇੱਕ ਬਚਿਆ।
ਬਾਪੂ ਜੀ, ਕਿੰਨੇ ਕੁ ਕੇਲੇ ਚੱਕਦਾ ਕੰਮ? ਅੱਛਾ, ਇੱਧਰ ਰੱਖੋ ਕੈਮਰਾ, ਇਹਨਾਂ ਵੀਰਾਂ ਤੇ ਹੀ ਰੱਖਿਓ।
ਹੂੰ
ਅੱਛਾ, ਇਹ ਗੱਲ ਠੀਕ ਆ ਤੇਰੀ ਵੀਰੇ, ਹਾਂ ਆਪਾਂ ਕੈਮਰੇ 'ਚ ਕੱਢ ਕੇ ਦੇਖਦੇ ਹਾਂ।
ਹਾਂ, ਡੇਢ ਦਰਜਨ
ਕੇਲੇ ਖਰਾਬ ਕਰਦੇ ਨੇ, ਚਾਹ ਵੀ ਜੇ ਜ਼ਿਆਦਾ ਪੀਨੇ ਚਾਹ ਵੀ ਖਰਾਬ ਕਰਦੇ।
ਹਾਂ ਹਾਂ ਜੀ। ਹੂੰ ਹੂੰ, ਠੀਕ ਹੈ ਜੀ।
ਹੁਣ ਗਗਨ ਕੀ ਕਰਦਾ, ਚਾਹ 'ਚ ਗੇੜੇ ਦੇਈ ਜਾਂਦਾ। ਇਹ ਬੰਦਾ ਭੇਜਣ ਲੱਗਿਆ ਘਰੇ,
ਕਿਉਂ ਜੀ?
ਬਸ ਆੜੀ ਤੋੜ ਗਿਆ,
ਆਉਂਗਾ ਮੈਂ।
ਹਾਂ,
ਆੜੀ ਤੋੜ ਗਿਆ ਆਪਣੇ ਨਾਲੋਂ ਵੀਰੇ।
ਤੇਰੇ ਲਵੇ ਮੰਗਲਵਾਰ ਤੋਂ ਪਹਿਲਾਂ ਪਹਿਲਾਂ
ਆਪਣਾ ਵੀਜ਼ਾ ਫਿਰ,
ਬਸ ਪੰਜ ਸੱਤ ਕੁ ਬੋਤਲਾਂ ਹੀ ਪੀਣੀਆਂ ਨੇ ਘਰੇ ਜਾ ਕੇ, ਉਦੋਂ ਬਾਅਦ ਆਊਗਾ ਫਿਰ ਆਪਣੇ ਕੋਲੇ।
ਹਾਂ, ਆਪਣਾ ਵੀਜ਼ਾ ਲੱਗੂ ਕਦੋਂ?
ਦੋ
ਹੈ ਕੀ ਵੀ ਇਹਨਾਂ ਦਾ ਵੀਜ਼ਾ ਲੱਗੂਗਾ ਜੀ, ਹਜੇ ਥੋੜਾ ਟਾਈਮ ਪਿਆ ਤੁਹਾਡਾ।
ਆਪਣਾ ਵੀਜ਼ਾ ਮੇਰਾ ਵੀ ਲਾ ਦਿਓ। ਫਾਇਦਾ।
ਉਹ ਪੇਪਰ ਬੰਦ ਕਰੇ ਹੋਏ ਨੇ ਵੀਜ਼ੇ, ਸਰਕਾਰ ਨੇ ਬਲੌਕ ਕਰਤਾ ਕੰਮ।
ਅੱਛਾ, ਠੀਕ ਹੈ, ਠੀਕ ਹੈ ਜੀ, ਠੀਕ ਆ ਜੀ।
ਹਾਂ, ਥੋੜੇ ਟਾਈਮ ਨੂੰ ਖੁੱਲੂਗਾ ਵੀਜ਼ਾ ਫਿਰ ਲਾ।
ਨਿਊਜ਼ੀਲੈਂਡ ਵਾਲੇ ਮਾਨਤਾ ਨਹੀਂ ਨਾ ਦਿੰਦੇ ਮੂਹਰੋਂ।
ਐਂ ਵੀ ਫਰਕ।
ਦੇ ਦੇਣਗੇ। ਦੇ ਦੇਣਗੇ।
ਮੈਂ ਕਿਹਾ ਨਹੀਂ।
ਦੇ ਦੇਣਗੇ।
ਨਿਊਜ਼ੀਲੈਂਡ ਵਾਲੇ ਮਾਨਤਾ ਨਹੀਂ ਦਿੰਦੇ। ਤਾਲਿਬਾਨ ਦੀ ਤੇ ਇਰਾਕ ਦੀ ਬਣੀ ਆ ਕਦੇ? ਉਹ ਕੰਮ ਹੈ ਤੇਰਾ। ਹੈਂ? ਚੱਲ ਚੰਗਾ।
ਚੰਗਾ।
ਹੱਸਦੇ ਵਸਦੇ ਰਹੋ। ਔਰ ਅਸੀਂ ਸੰਗਤ ਜੀ ਹੁਣ ਪਟਿਆਲੇ ਜ਼ਿਲ੍ਹੇ ਤੋਂ ਇਹ ਵੀਡੀਓ ਸਾਂਝੀ ਕੀਤੀ ਹੈ ਜੀ। ਇੱਧਰ ਅੱਗੇ ਬਿਲਡਿੰਗ ਘਰ ਬਣਾਇਆ ਜਾ ਰਿਹਾ ਗੁਰੂ ਸਾਹਿਬ ਦੀ ਕਿਰਪਾ ਨਾਲ। ਇਹਦੇ ਲਈ ਜਿਹੜਾ ਤੁਸੀਂ ਆਉਂਦੇ ਜਾਂਦੇ ਇਸ ਘਰ 'ਚ ਜ਼ਰੂਰ ਖੜ੍ਹ ਕੇ ਜਾਇਆ ਕਰੋ। ਜਦੋਂ ਇਦਾਂ ਹੱਸਦੇ ਵਸਦੇ ਬੰਦੇ ਜਾਂਦੇ ਨੇ, ਰੂਹ ਨੂੰ ਵੀ ਸਕੂਨ ਮਿਲਦਾ। ਤੁਹਾਡਾ ਧੰਨਵਾਦ, ਤੁਸੀਂ ਸਾਨੂੰ ਇੰਨੀਆਂ ਦੁਆਵਾਂ ਕਰਦੇ ਹੋ ਬਾਹਰ ਬੈਠੇ, ਜਿਹੜਾ ਪੰਜਾਬ 'ਚ ਵੱਖ-ਵੱਖ ਥਾਵਾਂ ਤੋਂ ਸਾਡੇ ਲਈ ਤੁਸੀਂ ਦੁਆਵਾਂ ਭੇਜਦੇ ਹੋ, ਉਹ ਦੁਆਵਾਂ ਇਦਾਂ ਕੰਮ ਕਰਦੀਆਂ ਨੇ। ਦੇਖੋ, ਜਦੋਂ ਬੰਦਾ ਇਨਸਾਨ ਆਉਂਦਾ ਤਾਂ ਦੁਖੀ ਹੋ ਕੇ ਆਉਂਦਾ। ਜਿਹੜਾ ਇਨਸਾਨ ਉਰੇ ਆਊਗਾ, ਦੁਖੀ ਹੋ ਕੇ ਆਊਗਾ। ਇਹ ਵੀਰ ਉਹਨਾਂ ਨੂੰ ਵੀ ਦੁਖੀ ਹੋ ਕੇ ਲਿਆਉਣਾ ਪਿਆ ਇਹ ਵੀਰ, ਕਿਉਂਕਿ ਇਹਦੇ ਸਿਰ ਦੇ ਵਿੱਚ ਕਰੀਬ ਐਡਾ ਕੁ ਸੀਗਾ ਹੋਲ ਜੀ, ਇੰਨਾ ਕੁ ਡੂੰਘਾ ਸੀਗਾ ਜੀ, ਜੇ ਆਪਾਂ ਗੱਲ ਕਰੀਏ 4 ਕੁ ਉਂਗਲ ਜਾਂ 3 ਕੁ ਉਂਗਲ ਡੂੰਘਾ ਸੀਗਾ ਜੀ। ਪਰ ਹੁਣ ਹੱਸਦਾ ਜਾ ਰਿਹਾ ਜੀ, ਮਤਲਬ ਰੂਹ ਨੂੰ ਸਕੂਨ ਆ, ਸੇਵਾ ਸਫਲ ਆ ਜੀ। ਧੰਨਵਾਦ, ਸੱਚੇ ਪਾਤਸ਼ਾਹ ਵਾਹਿਗੁਰੂ ਸਾਰਿਆਂ ਨੂੰ ਤੰਦਰੁਸਤ ਕਰ ਦੇਵੇ। ਜਿੰਨੇ ਵੀ ਵੀਰ ਬੈਠੇ ਨੇ, ਸਾਰਿਆਂ ਨੂੰ ਤੰਦਰੁਸਤ ਕਰਕੇ ਪ੍ਰਮਾਤਮਾ ਆਪਣੇ ਆਪਣੇ ਘਰੋਂ ਘਰੀ ਭੇਜ ਦੇਵੇ, ਪਰਿਵਾਰਾਂ ਦੇ ਵਿੱਚ ਆਪਣੀ ਜ਼ਿੰਦਗੀ ਜੀਣ ਜੀ। ਧੰਨਵਾਦ ਜੀ, ਤੁਸੀਂ ਆਉਂਦੇ ਜਾਂਦੇ ਲਚਕਾਣੀ ਪਿੰਡ ਜ਼ਰੂਰ ਖੜ੍ਹ ਕੇ ਜਾਇਆ ਕਰੋ, ਤੁਹਾਨੂੰ ਵੀ ਚੰਗਾ ਲੱਗੂ ਇਹਨਾਂ ਨਾਲ ਸਮਾਂ ਬਿਤਾ ਕੇ। ਠੀਕ ਹੈ ਵੀਰੇ? ਨੰਬਰ ਬਾਈ ਦੇ ਯਾਦ ਆ, ਜਾ ਕੇ ਫੋਨ ਕਰ ਦਿਓ, ਠੀਕ ਆ?
ਜ਼ਰੂਰ ਜੀ। ਨਿਮ ਕੇ ਆਏ ਨੂੰ ਦੇਗ ਮਿਲੂਗੀ, ਚੜ੍ਹ ਕੇ ਆਏ ਨੂੰ ਤੇਗ ਮਿਲੂਗੀ। ਅੜੇ ਸੋ ਚੜ੍ਹੇ ਤੇ ਸ਼ਰਨ ਪਰੇ ਸੋ ਤਰੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚੰਗਾ ਬਾਬਾ ਜੀ।
ਠੀਕ ਆ ਵੀਰੇ, ਹੱਸਦੇ ਵਸਦੇ, ਧੰਨਵਾਦ ਵੀਰੇ।